ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਖ਼ਸਖ਼ਸ ਦੇ ਖੇਤੀ ਦੇ ਮੁੱਦੇ ਤੇ ਜਾਂ ਪੋਸਤ ਦੇ ਠੇਕੇ ਖੋਲ੍ਹਣ ਦੇ ਮੁੱਦੇ ਤੇ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਮਨ ਦੇ ਵਿੱਚ ਇੱਕ ਅਜਿਹੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਜੇ ਪੋਸਤ ਦੇ ਠੇਕੇ ਖੁੱਲ੍ਹ ਜਾਣ ਤਾਂ ਇੱਕ ਤਾਂ ਸਸਤਾ ਹੋ ਜਾਣਾ, ਅਤੇ ਬਾਕੀ ਵੱਡੀ ਗੱਲ ਇਹ ਵੀ ਜਿਹੜੇ ਨੌਜਵਾਨ ਚਿੱਟੇ 'ਤੇ ਲੱਗੇ ਆ ਨਾ, ਉਹ ਬਚ ਸਕਦੇ ਆ। ਇਹ ਹਰ ਇੱਕ ਵੀਡੀਓ ਦੇ ਵਿੱਚ ਗੱਲ ਇੱਕੋ ਹੀ ਹੁੰਦੀ ਹੈ। ਪਰ ਕੀ ਇਹ ਆਸਾਨ ਹੈ? ਨਹੀਂ, ਬਹੁਤ ਔਖਾ ਹੈ। ਜਦੋਂ ਪੰਜਾਬ ਦੇ ਵਿੱਚ ਖ਼ਸਖ਼ਸ ਦੀ ਖੇਤੀ ਹੋ ਗਈ, ਪੋਸਤ ਅਫੀਮ ਦੇ ਠੇਕੇ ਖੁੱਲ੍ਹ ਗਏ, ਪੰਜਾਬ ਦੇ ਹਾਲਾਤ ਬਦਲ ਜਾਣੇ ਆ। ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਲੋਕ ਹੈ ਨਾ, ਇਸ ਕਿੱਤੇ ਦਾ ਉਹਨਾਂ 'ਤੇ ਇੰਨਾ ਅਸਰ ਪੈਣਾ ਹੈ, ਇੰਨਾ ਅਸਰ ਪੈਣਾ ਹੈ ਕਿ ਉਹਨਾਂ ਦੇ ਤਾਂ ਜਿਉਂਦਿਆਂ ਦੇ ਮਾਪੇ ਮਰ ਜਾਣੇ ਆ। ਕਾਰਨ ਪੁਲਿਸ ਕੇਸ ਘੱਟ ਜਾਣੇ ਆ। ਸਭ ਤੋਂ ਪਹਿਲਾਂ ਵੱਡੀ ਕਰਪਸ਼ਨ, ਨੱਬੇ ਅੱਸੀ ਪਰਸੈਂਟ ਕਰਪਸ਼ਨ ਪੰਜਾਬ ਪੁਲਿਸ ਦੀ ਖਤਮ ਹੋ ਜਾਣੀ ਹੈ। ਇਹ ਤਾਂ ਨਹੀਂ ਹੋ ਰਹੀ, ਤਾਂ ਨਹੀਂ ਠੇਕੇ ਖੁੱਲ੍ਹ ਰਹੇ। ਦੂਜੀ ਗੱਲ, ਮੈਡੀਕਲ ਕਿੱਤੇ 'ਤੇ ਇੰਨਾ ਅਸਰ ਪੈਣਾ ਨਾ, ਸੱਠ ਸੱਤਰ ਪਰਸੈਂਟ ਮਰੀਜ਼ ਘੱਟ ਜਾਣੇ ਆ। ਇੰਨਾ ਅਸਰ ਪੈਣਾ, ਰੋਗਾਂ ਦੀ ਰੋਕਥਾਮ ਹੋਣ ਲੱਗ ਜਾਣੀ ਹੈ। ਤੀਜੀ ਗੱਲ, ਬਲੈਕ ਜਿਹੜੀ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਹੈ, ਗੋਲੀਆਂ ਦੀ, ਚਿੱਟੇ ਦੀ, ਸਮੈਕ, ਹੈਰੋਇਨ, ਟੀਕੇ ਆਦਿਕ ਦੀ, ਇਹ ਜਿਹੜੀ ਬਲੈਕ ਹੋ ਰਹੀ ਹੈ ਨਾ ਬਹੁਤ ਵੱਡੇ ਪੱਧਰ 'ਤੇ, ਇਹ ਵੀ ਖਤਮ ਹੋ ਜਾਣੀ ਹੈ। ਪਰ ਪੰਜਾਬ ਸਰਕਾਰ ਨੂੰ ਇਹ ਗੱਲ ਸਮਝਣ ਦੀ ਲੋੜ ਹੈ ਕਿ ਜਿੰਨਾ ਪੈਸਾ ਤੁਸੀਂ, ਜੇ ਤੁਹਾਡੀ ਸੋਚ ਹੋਵੇ ਨਾ ਸਾਨੂੰ ਬਲੈਕ ਦੇ ਵਿੱਚ ਪੈਸਾ ਆਉਂਦਾ, ਅਤੇ ਜਿਹੜਾ ਸਰਕਾਰੀ ਤੌਰ 'ਤੇ ਤੁਹਾਨੂੰ ਇਨਕਮ ਹੋਣੀ ਹੈ ਉਹ ਤਾਂ ਇੱਦੋਂ ਬਹੁਤ ਜ਼ਿਆਦਾ ਹੋਣੀ ਹੈ। ਤੁਸੀਂ ਇਕੱਲੇ ਬਲੈਕ ਦੇ ਪੱਧਰ 'ਤੇ, ਹਾਂ ਇੱਕ ਗੱਲ ਜ਼ਰੂਰ ਹੈ ਕਿ ਇਹ ਪੈਸਾ ਦੋ ਨੰਬਰ ਦਾ ਜਿਹੜਾ ਤੁਹਾਡੇ ਘਰਾਂ 'ਚ ਆਉਂਦਾ, ਇਹਨੇ ਤੁਹਾਡੀਆਂ ਨਸਲਾਂ ਵੀ ਖਰਾਬ ਕਰਨੀਆਂ, ਤੁਹਾਡੀਆਂ ਪੀੜ੍ਹੀਆਂ ਖਰਾਬ ਹੋਣਗੀਆਂ, ਤੁਹਾਡੇ ਪੁੱਤ ਪੋਤਿਆਂ ਤੱਕ ਮਰਨਗੇ ਇਹ ਜ਼ਹਿਰ ਖਾ ਖਾ ਕੇ, ਜਿਹੜੇ ਦੋ ਨੰਬਰ ਦਾ ਪੈਸਾ ਬਣਾਉਣ ਦੀ ਸੋਚਦੇ ਆ। ਕਿਉਂਕਿ ਜਿਹੜੇ ਮਾਵਾਂ ਦੇ ਪੁੱਤ ਅੱਜ ਮਰ ਚੁੱਕੇ ਆ ਨਾ, ਉਹ ਮਾਵਾਂ ਮਾਵਾਂ ਉਹ ਦੁਆਵਾਂ ਨਹੀਂ ਦਿੰਦੀਆਂ ਤੁਹਾਨੂੰ, ਆਸ਼ੀਰਵਾਦ ਨਹੀਂ ਦਿੰਦੀਆਂ, ਉਹ ਗਾਲਾਂ ਹੀ ਕੱਢਦੀਆਂ।
ਦੋ ਨੰਬਰ ਦਾ ਪੈਸਾ ਕਦੇ ਵੀ ਘਰ ਦੇ ਵਿੱਚ ਆਇਆ ਕਾਮਯਾਬੀ ਨਹੀਂ ਦੇਊਗਾ। ਤੁਸੀਂ ਇਹ ਸੋਚ ਲਿਓ ਕਿ ਸ਼ੀਸ਼ਾ, ਜਿਹੋ ਜਿਹਾ ਵੀ ਸ਼ੀਸ਼ਾ ਅਸੀਂ ਕਰਾਂਗੇ ਨਾ, ਮੂੰਹ ਜੋ ਉਹੋ ਜਿਹਾ ਹੀ ਦਿਸਣਾ। ਜੇ ਨੀਤ ਮਾੜੀ ਹੈ, ਮਾੜੀ ਨੀਤ ਦੇ ਕਾਰਨ ਤੁਹਾਡੇ ਘਰ ਦੇ ਵਿੱਚ ਕਦੇ ਵੀ ਜਿਹੜਾ ਦੋ ਨੰਬਰ ਦਾ ਪੈਸਾ ਨਾ, ਉਹ ਚੰਗੇ ਥਾਂ ਨਹੀਂ ਲੱਗੂਗਾ। ਬਲੈਕ ਦੇ ਵਿੱਚ ਆਇਆ ਹੋਇਆ ਪੈਸਾ ਅਧਰੰਗ, ਕੈਂਸਰ, ਟੀਬੀ ਵਰਗੇ ਰੋਗਾਂ ਤੇ ਉਹ ਤੁਹਾਡੇ ਬੱਚਿਆਂ ਤੇ ਲੱਗੂਗਾ। ਇਹ ਸਿੱਧੀ ਸਿੱਧੀ ਜਿਹੀ ਗੱਲ ਹੈ ਇਹ। ਇਸ ਕਰਕੇ ਜਿਹੜੇ ਲੀਡਰ ਆ, ਮੰਤਰੀ ਹੈ ਜਾਂ ਸਰਕਾਰੀ ਕਰਮਚਾਰੀ ਹੈ, ਉਹ ਸੁਧਰ ਜਾਣ, ਉਹ ਸੁਧਰ ਜਾਣ, ਉਹ ਰੱਬ ਤੋਂ ਡਰਨ। ਜੇ ਤੁਹਾਡੇ ਮਨ ਦੇ ਵਿੱਚ ਹੋਊ ਨਾ ਵੀ ਇਹ ਪੈਸਾ ਸਾਨੂੰ ਕਿਤੇ ਵਰ ਦੇਊਗਾ, ਵਰ ਨਹੀਂ ਦੇਣਾ ਇਹਨੇ। ਸਾਡੇ ਵਹਿੰਦਿਆਂ ਵਹਿੰਦਿਆਂ ਅਨੇਕਾਂ ਸਰਕਾਰੀ ਮੁਲਾਜ਼ਮ ਮੰਜਿਆਂ 'ਤੇ ਪੈ ਪੈ ਕੇ ਮਰੇ ਆ। ਗਾਂਹ ਉਹਨਾਂ ਦੇ ਪੁੱਤ ਵੀ ਜੇ ਸੋਚਣ ਵੀ ਸਾਡੀ ਪੀੜ੍ਹੀ ਪੁੱਤ ਜਿਹੜੇ ਪੋਤਰੇ ਆ ਇਸ ਪੈਸੇ ਨਾਲ ਇਹ ਸੁੱਖ ਭੋਗ ਲੈਣਗੇ, ਸੁੱਖ ਉਹਨਾਂ ਨੇ ਵੀ ਨਹੀਂ ਭੋਗਣਾ। ਇਸ ਕਰਕੇ ਜਿਹੜੀ ਇੱਕ ਨੰਬਰ ਦੇ ਵਿੱਚ ਮਨੀ ਹੈ, ਇੱਕ ਨੰਬਰ ਦਾ ਪੈਸਾ ਹੀ ਕੰਮ ਕਰਨਾ ਹੈ। ਅਤੇ ਸਰਕਾਰ ਦਾ ਹੱਕ ਹੈ ਕਿ ਅਸੀਂ ਇੱਕ ਨੰਬਰ ਦਾ ਪੈਸਾ ਬਣਾ ਕੇ ਸਰਕਾਰੀ ਖਜ਼ਾਨੇ ਨੂੰ ਵੀ ਭਰ ਸਕਦੇ ਹਾਂ ਤੁਸੀਂ, ਅਤੇ ਲੋਕਾਂ ਦਾ ਵੀ ਫਾਇਦਾ ਹੋ ਸਕਦਾ ਹੈ। ਪੋਸਤ ਅਫੀਮ ਦੇ ਨਾਲ ਕੋਈ ਵੀ ਮਰੂਗਾ ਨਹੀਂ। ਇੱਕ ਬਹੁਤ ਦੁਖਦਾਈ ਘਟਨਾ ਅੱਜ ਦੇ ਸਮਾਚਾਰ ਦੇ ਵਿੱਚ ਕਿ ਕੋਟਕਪੂਰੇ ਵਾਲੇ ਬਾਈ ਲਾਭ ਸਿੰਘ ਜੀ, ਜਿਨ੍ਹਾਂ ਨੇ ਖ਼ਸਖ਼ਸ ਖੇਤੀ ਦੀ ਹਮਾਇਤ ਅਤੇ ਠੇਕੇ ਖੋਲ੍ਹਣ ਦੀ ਪੋਸਤ ਅਫੀਮ ਦੇ ਬਹੁਤ ਜ਼ਿਆਦਾ ਸਪੋਰਟ ਕੀਤੀ ਸੀਗੀ, ਉਹ ਦੁਨੀਆ ਦੇ ਵਿੱਚ ਨਹੀਂ ਰਹੇ। ਵਾਹਿਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਦੇਣ ਸੱਚੇ ਪਾਤਸ਼ਾਹ। ਫਤਿਹ ਪ੍ਰਵਾਨ ਕਰੋ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।